ਜੇ ਇਸ ਵੇਲੇ ਗੱਲ ਕਰਦੇ ਆ ਆਪਾਂ ਚੰਡੀਗੜ੍ਹ ਦੀ, ਤਾਂ ਚੰਡੀਗੜ੍ਹ ਦੇ ਵਿੱਚ ਖੜੇ ਆ ਔਰ ਇਸ ਵੇਲੇ ਹਾਲਾਤ ਕੀ ਆ, ਨਗਰ ਕੌਂਸਲ, ਮਿਊਨਿਸਪਲ ਕਾਰਪੋਰੇਸ਼ਨ ਜੋ ਹੈ ਉਹ ਆਪਣੀਆਂ ਤਨਖਾਹਾਂ ਜਿਹੜੀਆਂ ਉਹ ਕਿੱਥੇ ਡਿਵਾਈਡ ਕਰਦਾ ਹੈ। ਤਾਂ ਜੇ ਇੱਥੇ ਗੱਲ ਕਰੀਏ ਤਾਂ ਉਹਨਾਂ ਦੇ ਮੁਲਾਜ਼ਮ ਜੋ ਹੈ ਉਹ ਕੇਅਰ ਕਿੰਨੀ ਕੁ ਕਰਦੇ ਆ। ਜੇ ਲਾਈਟਾਂ ਦੀ ਗੱਲ ਕਰਦੇ ਆ ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਲਾਈਟ ਇਸ ਤਰਫ ਆ ਬੰਦ ਪਈ ਆ, ਥੋੜਾ ਅੱਗੇ ਹੋ ਕੇ ਵਿਖਾਇਆ ਜਾਵੇ। ਉਹ ਰੋਡ ਦੇ ਪਾਰ ਵੀ ਲਾਈਟਾਂ ਬੰਦ ਨੇ ਔਰ ਸਾਰੀ ਪਾਰਕਿੰਗ ਦੇ ਵਿੱਚ ਲਾਈਟਾਂ ਬਿਲਕੁਲ ਬੰਦ ਨੇ। ਤਾਂ ਲਾਈਟਾਂ ਦੀ ਅਸੀਂ ਗੱਲ ਕਰ ਦਈਏ ਤਾਂ ਇਸ ਵੇਲੇ ਸਿਰਫ ਫੋਨ ਕਰਕੇ ਤੁਹਾਨੂੰ ਰੋਸ਼ਨੀ ਨਜ਼ਰ ਆ ਰਹੀ ਆ। ਜੇ ਤੁਹਾਨੂੰ ਕਹਿ ਦਈਏ ਕਿ ਲਾਈਟਾਂ ਜਗਦੀਆਂ ਹੋਣ ਤਾਂ ਇਸ ਪਾਰਕਿੰਗ ਦੀਆਂ ਗੱਡੀਆਂ ਦੇ ਵਿੱਚ ਬਿਲਕੁਲ ਹਨੇਰਾ ਔਰ ਲਾਈਟਾਂ ਬਿਲਕੁਲ ਬੰਦ ਨੇ। ਔਰ ਚੰਡੀਗੜ੍ਹ ਦੀ ਗੱਲ ਕਰਦੇ ਆ ਕਿ ਚੰਡੀਗੜ੍ਹ ਦੇ ਵਿੱਚ ਵਿਕਾਸ ਬਹੁਤ ਹੈ, ਚੰਡੀਗੜ੍ਹ ਦੇ ਵਿੱਚ ਧਿਆਨ ਬਹੁਤ ਦਿੱਤਾ ਜਾਂਦਾ ਹੈ ਔਰ ਸੰਬੰਧਿਤ ਮਹਿਕਮੇ ਲਗਾਤਾਰ ਲੋਕਾਂ ਦੀ ਸੁਰੱਖਿਆ ਵਾਸਤੇ ਹਰ ਇੱਕ ਪ੍ਰਬੰਧ ਨੂੰ ਜਿਹੜਾ ਵਾ ਪੱਕਾ ਕਰਕੇ ਰੱਖਦੇ ਆ। ਤਾਂ ਹੁਣ ਅਸੀਂ ਦੱਸ ਦਈਏ ਤੁਹਾਨੂੰ ਕਿ ਇਹ ਪੱਕਿਆਂ, ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਿਹਾ ਅੱਗੇ ਆ ਜਾਵੇ ਔਰ ਪੱਕਿਆਂ ਦੀਆਂ ਤੁਹਾਨੂੰ ਨਿਸ਼ਾਨੀਆਂ ਦੱਸ ਦਈਏ ਕਿ ਆਹ ਲਾਈਟ ਬੂਟਿਆਂ ਦੇ ਵਿੱਚ ਹੈ, ਆਹ ਬੂਟਿਆਂ ਦੇ ਵਿੱਚ ਲਾਈਟ ਹੈ ਔਰ ਲਾਈਟ ਦਾ ਕੋਈ ਪਤਾ ਨਹੀਂ ਇਹ ਚੱਲਣੀ ਨਹੀਂ ਚੱਲਣੀ, ਠੀਕ ਹੋਣੀ ਨਹੀਂ ਹੋਣੀ। ਤਾਂ ਬੂਟੇ ਨੂੰ ਜੋ ਹੈ ਪਿੱਪਲ ਦਾ ਬੂਟਾ, ਉਸ ਦੇ ਦੁਆਲੇ ਚੁੰਨੀਆਂ ਬੰਨ੍ਹ ਦਿੱਤੀਆਂ, ਤਾਂ ਲਾਈਟ ਫ੍ਰੀ ਦੇ ਵਿੱਚ ਉਸ ਦੇ ਅੰਦਰ ਹੈ। ਤਾਂ ਦੂਸਰੀ ਲਾਈਟ ਦੀ ਵੀ ਗੱਲ ਕਰਾਂਗੇ ਤੁਹਾਡੇ ਨਾਲ ਕਿ ਸਾਰੀਆਂ ਲਾਈਟਾਂ ਜ਼ਿਆਦਾਤਰ ਇੱਥੇ ਲਾਈਟਾਂ ਬੰਦ ਨੇ। ਤਾਂ ਟਰਾਂਸਫਾਰਮ ਬਿਜਲੀ ਦਾ ਦੱਸ ਦਈਏ ਤਾਂ ਉਹ ਬਿਲਕੁਲ ਨਾਲ ਹੈ, ਆ ਪਾਰਕਿੰਗ ਦੇ ਨਾਲ ਹੈ। ਤਾਂ ਲਾਈਟਾਂ ਕਿਉਂ ਨਹੀਂ ਜਗ ਰਹੀਆਂ? ਜੇ ਪਾਰਕਿੰਗ ਦੇ ਨਾਲ ਬਿਲਕੁਲ ਇਸੇ ਪਾਰਕਿੰਗ ਦੇ ਵਿੱਚ ਟਰਾਂਸਫਾਰਮ ਹੋ ਸਕਦਾ ਹੈ ਤਾਂ ਲਾਈਟਾਂ ਵੀ ਜਗਣੀਆਂ ਚਾਹੀਦੀਆਂ। ਤਾਂ ਇਹ ਗੱਲਬਾਤ ਤੁਹਾਡੇ ਨਾਲ ਫੇਰ ਅਸੀਂ ਸਾਂਝੀ ਕਰ ਦਈਏ ਆਪਾਂ ਕਿ ਬਹੁਤ ਸਾਰੀਆਂ ਲਾਈਟਾਂ ਇਸ ਸੰਤਾਲੀ ਸੀ ਮਾਰਕੀਟ ਦੀਆਂ ਬਿਲਕੁਲ ਬੰਦ ਨੇ ਔਰ ਲਗਾਤਾਰ ਚੰਡੀਗੜ੍ਹ ਅਹ, ਚੰਡੀਗੜ੍ਹ ਦਾ ਜਿੰਨਾ ਵੀ ਪ੍ਰਸ਼ਾਸਨ ਆ ਇਹੀ ਕਹਿੰਦਾ ਹੈ ਕਿ ਸਾਡੇ ਵੱਲੋਂ ਵਿਕਾਸ ਬਹੁਤ ਕੀਤਾ ਜਾਂਦਾ ਹੈ, ਬਹੁਤ ਜ਼ਿਆਦਾ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ। ਤਾਂ ਸਹੂਲਤਾਂ ਕਦੋਂ ਤੇ ਕਿੱਥੇ ਮਿਲਦੀਆਂ? ਤਾਂ ਜੇ ਕੋਈ ਬੋਲਣ ਵਾਲਾ ਨਹੀਂ ਇੱਥੇ ਤਾਂ ਇਸ ਦੇ ਬਾਰੇ ਅਸੀਂ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਹਰ ਪਲ ਦੀ ਖਬਰ ਅਸੀਂ ਦੇਵਾਂਗੇ ਔਰ ਹਰ ਇੱਕ ਖਬਰ ਤੁਹਾਨੂੰ ਦੱਸਾਂਗੇ ਕਿ ਕਿੱਥੇ ਕਿੰਨਾ ਵਿਕਾਸ ਹੋਇਆ ਚੰਡੀਗੜ੍ਹ ਦੇ ਵਿੱਚ ਔਰ ਚੰਡੀਗੜ੍ਹ ਦੇ ਜੋ ਮੁਲਾਜ਼ਮ ਹੈ, ਜੋ ਯੂਟੀ ਪ੍ਰਸ਼ਾਸਨ ਹੈ ਜਾਂ ਨਗਰ ਕੌਂਸਲ ਹੈ ਜਾਂ ਮਿਊਨਿਸਪਲ ਕਾਰਪੋਰੇਸ਼ਨ ਹੈ, ਉਹ ਤਨਖਾਹਾਂ ਲੈਂਦੇ ਆ, ਉਹ ਆਪਣੀਆਂ ਡਿਊਟੀਆਂ ਨਿਭਾਉਂਦੇ ਆ, ਕਿੱਥੇ ਨਿਭਾਉਂਦੇ ਆ, ਕਿ ਲੋਕਾਂ ਨੂੰ ਕਿਹੜੀ ਸਹੂਲਤ ਦੇ ਰਹੇ ਆ, ਇਸ ਬਾਰੇ ਜਵਾਬਦੇਹ ਹੋਣਗੇ ਕਿ ਕਿਹੜੀਆਂ ਲਾਈਟਾਂ ਜਗ ਰਹੀਆਂ। ਔਰ ਲਗਾਤਾਰ ਪਾਰਕਿੰਗਾਂ ਦੇ ਵਿੱਚ ਹਨੇਰਾ ਹੈ। ਹਰ ਕੋਈ ਸ਼ਖਸ ਆਉਂਦਾ ਤਾਂ ਉਹ ਲੰਬਾ ਸਮਾਂ ਇਸ ਜਗ੍ਹਾ ਦੇ ਉੱਤੇ ਗੱਡੀ ਖੜੀ ਕਰਕੇ ਜਦੋਂ ਰਾਤ ਨੂੰ ਜਾਣ ਲੱਗਦਾ ਹੈ, ਤਾਂ ਕੋਈ ਵੀ ਉਹਨਾਂ ਦੀ ਗੱਡੀ ਦਾ ਨੁਕਸਾਨ ਹੋ ਸਕਦਾ ਹੈ, ਕਿਸੇ ਤਰ੍ਹਾਂ ਦਾ ਕੋਈ ਹੇਰਫੇਰ ਹੋ ਸਕਦਾ ਹੈ, ਕਿਉਂਕਿ ਗੱਡੀਆਂ ਦੇ ਵਿੱਚ ਅਕਸਰ ਹੀ ਕੋਈ ਨਾ ਕੋਈ ਸਮਾਨ ਰੱਖਿਆ ਹੁੰਦਾ ਹੈ। ਤਾਂ ਕਈ ਵਾਰੀ ਪਰਿਵਾਰਕ ਬੱਚੇ ਨਾਲ ਹੁੰਦੇ ਆ ਗੱਡੀ 'ਚ ਬਹਿਣਾ, ਲੇਕਿਨ ਪਾਰਕਿੰਗ ਦੇ ਵਿੱਚ ਹਨੇਰਾ ਹੈ। ਤਾਂ ਇਹ ਸੰਤਾਲੀ ਸੀ ਦੀ ਮਾਰਕੀਟ ਹੈ ਔਰ ਇਸ ਵੇਲੇ ਚੰਡੀਗੜ੍ਹ ਦੀ ਆ। ਤਾਂ ਤੁਹਾਨੂੰ ਜਿੰਨੀਆਂ ਵੀ ਦੱਸ ਦਈਏ ਕਿ ਇਸ ਪਾਰਕਿੰਗ ਦੇ ਵਿੱਚ ਨਾ ਚਾਹੁੰਦੇ ਆ ਦੋ ਲਾਈਟਾਂ ਜਗਦੀਆਂ ਹੋਣਗੀਆਂ, ਅੱਠ ਲਾਈਟਾਂ ਬਿਲਕੁਲ ਬੰਦ ਨੇ। ਤਾਂ ਕਦੋਂ ਤੋਂ ਬੰਦ ਨੇ, ਜਵਾਬ ਦੇ ਅਜੇ ਕੋਈ ਨਹੀਂ। ਜੇ ਇੱਥੇ ਕਿਸੇ ਨੂੰ ਪੁੱਛਦੇ ਆ ਤਾਂ ਉਹ ਕਹਿੰਦੇ ਆ ਜੀ ਬੜੇ ਚਿਰ ਤੋਂ ਬੰਦ ਨੇ, ਲੇਕਿਨ ਅਸੀਂ ਕੈਮਰੇ ਅੱਗੇ ਨਹੀਂ ਆਉਣਾ ਚਾਹੁੰਦੇ, ਕਿਉਂਕਿ ਚੰਡੀਗੜ੍ਹ ਦੇ ਲੋਕ ਪੜ੍ਹੇ ਲਿਖੇ ਨੇ, ਉਹ ਜ਼ਿਆਦਾਤਰ ਕੈਮਰੇ ਦੇ ਅੱਗੇ ਨਹੀਂ ਆਉਂਦੇ। ਤਾਂ ਕੈਮਰੇ ਅੱਗੇ ਅਸੀਂ ਆਵਾਂਗੇ। ਸਾਡੀ ਪੜ੍ਹਾਈ ਭਾਵੇਂ ਘੱਟ ਹੋਵੇਗੀ, ਲੇਕਿਨ ਗਿਆਨ ਅਸੀਂ ਚੰਗਾ ਰੱਖਦੇ ਆ ਕਿ ਕਿਹੜਾ ਮਹਿਕਮਾ ਕਿੱਥੇ ਕੰਮ ਕਰਦਾ, ਕਿੰਨੇ ਪੈਸੇ ਕਮਾਉਂਦਾ, ਕਿੰਨੀਆਂ ਤਨਖਾਹਾਂ ਲੈਂਦਾ, ਤਾਂ ਕੰਮ ਉਸਨੇ ਕਰਨਾ ਕਿਹੜਾ ਸੀ ਤੇ ਕਰ ਕਿਹੜਾ ਰਿਹਾ, ਇਹ ਸਾਨੂੰ ਜਾਣਕਾਰੀ ਪੂਰੀ ਆ। ਔਰ ਫਿਲਹਾਲ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।